ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਬਾਈ ਜੀ? ਤੇ ਹੋਰ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਵੀਰੇ, ਤੇ ਐਂ ਪਿਆਰ ਦਿੰਦੇ ਰਹੋ ਤੇ ਨਵੇਂ ਤੋਂ ਨਵੇਂ ਚੀਜ਼ਾਂ ਟਰੈਕਟਰ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਬਾਈ ਜੀ, ਅੱਜ ਤੁਹਾਨੂੰ ਇੱਕ ਨਵੇਂ ਤਰ੍ਹਾਂ ਦੇ ਟਰੈਕਟਰ ਦਿਖਾਵਾਂਗੇ। ਤੇ ਮੈਨੂੰ ਫੋਨ ਬਹੁਤ ਆਉਂਦੇ ਸੀ ਪਹਿਲਾਂ ਕਿ ਬਾਈ ਕੋਈ ਬਾਹਰ ਦਾ ਨੰਬਰ, ਬਾਹਰ ਦਾ ਨੰਬਰ ਹੈ ਨਾ। ਤੇ ਆਪਾਂ ਹੁਣ ਪੱਕਾ ਹੀ ਬੰਦਾ ਭਾਲ ਲਿਆ ਜੀ, ਬਾਹਰ ਦੇ ਨੰਬਰ ਹੀ ਲਿਆਉਂਦਾ ਬਾਈ ਟਰੈਕਟਰ। ਤੇ ਅੱਜ ਤੁਹਾਨੂੰ ਦੋ ਟਰੈਕਟਰ ਫਰਮਾਵਾਂਗੇ ਜੀ, ਇੱਕ 855 ਤੇ ਇੱਕ ਸੋਨਾਲੀਕਾ। ਦੋਨੋਂ ਟਰੈਕਟਰ 2015 ਮਾਡਲ ਆ ਬਾਈ। ਇੱਕ ਵੈਸਟ ਬੰਗਾਲ ਨੰਬਰ ਆ,
ਉੜੀਸਾ ਨੰਬਰ,
ਇੱਕ ਉੜੀਸਾ ਨੰਬਰ। ਠੀਕ ਹੈ ਗੱਲ ਜੀ। ਤੇ ਇੱਕ ਗੱਲ ਹੋਰ ਆ, ਬਾਈ ਤੋਂ ਜਿਹੜਾ ਵੀ ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ, ਬਾਹਰ ਦਾ ਨੰਬਰ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੇ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਕੰਟੈਕਟ ਕਰ ਲਿਓ ਤੇ ਕੋਈ ਚੱਕਰ ਨਹੀਂ। ਅੱਜ ਤੁਹਾਨੂੰ ਮੈਂ ਟਰੈਕਟਰ ਦਿਖਾਉਣਾ ਪਹਿਲਾਂ ਬਾਈ। ਤੇ ਇਹ ਜੀ ਸੋਨਾਲੀਕਾ 750 RX, ਚਾਰੇ ਪਾਸੋਂ ਦਿਖਾ ਦੇ ਬਾਈ ਜੀ। ਪਿਛਲੇ ਟਾਇਰ ਹੈਗੇ ਆ ਬਾਈ ਜੀ, ਮਤਲਬ ਅੱਧੇ ਕੁ, ਮੂਹਰਲੇ ਠੀਕ ਠਾਕ ਆ ਜੀ, 40 ਕੁ ਪੈਸੇ ਕਹਿ ਸਕਦੇ ਹੋ। ਸਾਰਾ ਓਰੀਜਨਲ ਆ, ਸਾਰਾ ਓਰੀਜਨਲ ਆ ਵੀਰੇ, ਤੇ ਗੇਅਰ ਇੰਜਨ ਦਾ ਓਕੇ ਆ। ਠੀਕ ਹੈ ਗੱਲ ਜੀ। ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ, ਇਹਦਾ ਟਰੈਕਟਰ ਦੀ ਡਿਮਾਂਡ ਹੈਗੀ ਜੀ 3 ਲੱਖ ਰੁਪਈਆ। ਪਾਵਰ ਸਟੀਅਰਿੰਗ ਆ, ਸਾਰਾ ਸਮਾਨ ਆ ਜੀ, ਡੰਡਾ, ਫੱਟੀ, ਛਤਰੀ। ਤੇ ਕੋਈ ਗੱਲ ਨਹੀਂ ਬਾਈ ਜੀ, ਤੁਹਾਨੂੰ ਪਤਾ ਹੀ ਮੈਂ ਬਹਿਸ ਤੋਂ ਕਰਨੋਂ ਹਟਦਾ ਨਹੀਂ। ਜੇ ਮੇਰਾ ਨਾਮ ਲੈ ਕੇ ਤੁਸੀਂ ਮੇਰਾ ਸਕਰੀਨਸ਼ਾਟ ਦਿਖਾ ਦਿਓ ਬਾਈ ਨੂੰ, ਤੇ ਆਪਾਂ ਟਰੈਕਟਰ ਇਹ ਲੈ ਲਾਂਗੇ ਬਾਈ ਤੋਂ 2 ਲੱਖ ਤੇ 85,000 ਰੁਪਏ ਦਾ। ਬਾਈ ਤਾਂ ਇਸ਼ਾਰੇ ਕਰਦਾ ਕਿ 90 ਕਹਿੰਦੇ, ਨਹੀਂ, 85,000 ਦਾ ਲੈ ਲਾਂਗੇ ਵੀਰੇ। ਬਾਕੀ ਤੁਸੀਂ ਬਾਈ ਚਲਾ ਕੇ, ਬਾਹ ਕੇ, ਆਪਦੀ ਤਸੱਲੀ ਕਰਕੇ ਲੈ ਕੇ ਜਾਇਓ ਹਨਾ। ਤੇ ਆਜੋ ਆਪਾਂ ਦੂਜਾ ਦਿਖਾਉਣਾ ਜੀ 855। ਇਹ ਵੀ 2015 ਮਾਡਲ ਆ ਵੀਰੇ, ਸਾਰਾ ਓਰੀਜਨਲ ਆ, 16 ਦੇ ਟਾਇਰਾਂ ਵਾਲਾ। ਪਿਛਲੇ ਟਾਇਰ ਤਾਂ ਬਾਈ ਜੀ ਠੀਕ ਠਾਕ ਹੈ, ਤੁਹਾਨੂੰ ਪਾਉਣੇ ਪੈਣਗੇ, ਚਾਰੇ ਹੀ ਪਾਉਣੇ ਪੈਣਗੇ ਬਾਈ। ਚਾਰੇ ਪਾਸੋਂ ਦਿਖਾ ਦੇ ਵੀਰੇ, ਸਾਰਾ ਓਰੀਜਨਲ ਆ, 16 ਦੇ ਟਾਇਰਾਂ ਵਾਲਾ ਓਰੀਜਨਲ ਟਰੈਕਟਰ ਆ। ਸਾਰਾ ਸਮਾਨ ਆ ਇਹਦੇ ਨਾਲ ਵੀ ਬਾਈ ਜੀ, ਡੰਡਾ, ਫੱਟੀ, ਛਤਰੀ। ਇਸ ਟਾਈਮ ਛਤਰੀ ਨਹੀਂ ਲੱਗੀ, ਮਿਲ ਜੂਗੀ, ਲੈ ਲਾਂਗੇ ਆਪਾਂ। ਇਹ ਵੀ ਬਾਹਰ ਦਾ ਨੰਬਰ ਹੈ ਵੀਰੇ, ਤੇ ਗੇਅਰ ਇੰਜਨ ਦਾ ਓਕੇ ਆ, ਤੇ 2015 ਮਾਡਲ ਆ ਬਾਈ। ਤੇ ਇਹਦੀ ਡਿਮਾਂਡ
3.20।
ਬਾਈ ਕਹਿੰਦਾ 3 ਲੱਖ ਤੇ 20,000 ਕਹਿ ਦੇ ਕਹਿੰਦਾ। ਐਂ ਕਿਹਾ ਤੂੰ?
ਹਾਂ ਹਾਂ।
3 ਲੱਖ 20,000 ਕਿਹਾ ਤੂੰ?
ਜਮਾ।
ਆ 20,000 ਤਾਂ ਛੱਡ ਦੇ ਭੋਲੇ ਜਦੋਂ। ਇਹ ਟਰੈਕਟਰ ਪੂਰੇ 3 ਲੱਖ ਰੁਪਏ ਦਾ ਦੇ ਦਾਂਗੇ ਬਾਈ ਆਪਾਂ। ਤੁਹਾਨੂੰ ਪਤਾ ਮੈਂ ਵਹਿਬਤੀ ਆ ਥੋੜਾ ਜਿਹਾ, ਤੇ ਵਹਿਬਤ ਕਰਨ ਨੂੰ ਮੈਂ ਹਟਦਾ ਨਹੀਂ। ਤੇ ਬਾਈ ਇਧਰੋਂ ਵੀ ਦਿਖਾ ਦੇ ਟਰੈਕਟਰ।
ਬਸ ਟਾਇਰ ਤਾਂ ਤੁਹਾਨੂੰ ਵੀਰੇ ਮੰਨ ਲਓ ਪਾਉਣੇ ਪੈਣਗੇ, ਠੀਕ ਹੈ। ਬਾਕੀ ਦੇ ਟਰੈਕਟਰ ਰੀਜਨਲ ਹੈ। ਗੇਅਰ ਇੰਜਨ ਦਾ ਕਿੱਦਾਂ?
ਜਮਾ ਫੁੱਲ ਓਕੇ ਆ ਬਾਈ।
ਫੁੱਲ ਓਕੇ ਕਹਿੰਦਾ ਜੀ, ਬਾਹ ਕੇ ਚਲਾ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਓ। ਗਾਰੰਟੀ ਗਰੰਟੀ ਤਾਂ ਕਿਹੜੀਆਂ ਹੁੰਦੀਆਂ ਜੀ ਵਪਾਰੀਆਂ ਦੀ ਸਾਡੀਆਂ, ਠੀਕ ਹੈ ਨਾ ਗੱਲ ਵੀਰੇ? ਬਾਈ ਜੀ, ਕੋਈ ਵੀ ਟਰੈਕਟਰ ਲੈਣਾ ਹੋਵੇ, ਕੋਈ ਵੀ ਟਰੈਕਟਰ ਲੈਣਾ ਹੋਵੇ, ਬਾਈ ਨਾਲ ਕੰਟੈਕਟ ਕਰ ਲਿਓ। ਬਾਈ ਦਾ ਨੰਬਰ ਵੀ ਸਕਰੀਨ ਤੇ ਸ਼ੋ ਹੋ ਰਿਹਾ ਵੀਰੇ।
YouTube channel photo
ਬਾਈ ਦਾ ਸੱਚ ਬਾਈ YouTube channel ਵੀ ਹੈਗਾ।
ਤੇ ਬਾਹਰ ਦੇ ਨੰਬਰ ਹੀ ਆਉਂਦੇ ਇਕੱਲੇ।
ਕੱਲੇ ਬਾਹਰ ਦੇ ਨੰਬਰ ਹੀ ਲੈਂਦਾ ਬਾਈ, ਪੰਜਾਬ ਤੇ ਹਰਿਆਣੇ ਨਾਲ ਇਹਦੀ ਬਣਦੀ ਨਹੀਂ। ਤੇ ਬਾਈ ਦਾ ਨੰਬਰ ਹੈਗਾ ਬਾਈ 78892 01810। ਤੇ ਬਾਈ ਦਾ ਪਿੰਡ ਹੈਗਾ ਜੀ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ ਵੀਰੇ। ਬਾਈ ਨਾਲ ਕੰਟੈਕਟ ਕਰ ਲਿਓ, ਜਿਹੜਾ ਮਰਜ਼ੀ ਟਰੈਕਟਰ ਲੈਣਾ ਹੋਵੇ ਬਾਹਰ ਦਾ ਨੰਬਰ, ਬਾਈ ਨਾਲ ਕੰਟੈਕਟ ਕਰ ਲਿਓ, ਹਰਪ੍ਰੀਤ ਸਿੰਘ ਗਿੱਲ। ਠੀਕ ਹੈ ਗੱਲ ਜੀ। ਤੇ ਆਇਓ ਬਾਈ ਨੂੰ ਫੋਨ ਕਰਕੇ, ਕਈ ਵਾਰ ਬਾਈ ਇੱਧਰ ਉੱਧਰ ਗਿਆ ਹੋਵੇ ਨਾ, ਤੇ ਫੇਰ ਤੁਹਾਨੂੰ ਦਿੱਕਤ ਹੋਊਗੀ ਬਾਈ ਆਉਣ 'ਚ, ਹਨਾ। ਤੇ ਦੁਬਾਰੇ ਫੇਰ ਬਾਈ ਦਾ ਨੰਬਰ ਦੱਸ ਦਿੰਦੇ ਆ ਬਾਈ, 78892 01810, ਲਹਿਰਾ ਮੁਹੱਬਤ ਪਿੰਡ ਆ ਤੇ ਜ਼ਿਲ੍ਹਾ ਬਠਿੰਡਾ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।